ਹੁਸ਼ਿਆਰਪੁਰ ਦੇ ਜੰਗਲਾਂ 'ਚ ਮੌਜੂਦ ਪੰਜ ਅਲੌਕਿਕ ਸੰਤਾਂ ਦੀ ਗੁਫਾ। ਸੰਤ ਦੇਖਦੇ ਦੇਖਦੇ ਜੋਤ ਰੂਪ ਵਿੱਚ ਹੋ ਜਾਂਦੇ ਅਲੋਪ। ਜੰਗਲੀ ਜਾਨਵਰ ਦਿੰਦੇ ਗੁਫਾ ਤੇ ਪਹਿਰਾ।
ਆਪਣਾ ਸਰੀਰ ਅਲੱਗ ਕਰ ਲੈਂਦੇ ਆ ਉਹ, ਤੇ ਧੜ ਕਿਤੇ ਹੁੰਦਾ, ਲੱਤਾਂ ਬਾਹਾਂ ਕਿਤੇ ਹੁੰਦੀਆਂ ਉਹਨਾਂ ਦੀਆਂ।
ਜੇ ਕਿਸੇ ਨੇ ਗੁਫਾ ਦੇਖਣੀ ਆਏ ਤਾਂ ਦਿਨ ਵੇਲੇ ਆਵੇ?
ਹਾਂ, ਦਿਨ ਵੇਲੇ।
ਉਹ ਵੀ ਕੱਲਾ ਨਾ ਆਵੇ, ਕੁਝ ਲੈ ਕੇ ਆਵੇ ਨਾਲ ਪਿੰਡ ਦੇ ਨੂੰ ਕਿਸੇ ਨੂੰ।
ਹਾਂ।
ਤੇ ਦੁਨੀਆ ਬੜੀ ਬੜੀ ਦੂਰ ਤੋਂ ਆਉਂਦੀ ਸੰਗਤ।
ਵਿਆਹ ਸ਼ਾਦੀ ਨਾ ਹੁੰਦੀ ਹੋਵੇ ਜਾਂ ਨਿਆਣਾ ਬੱਚਾ ਨਾ ਹੁੰਦਾ ਹੋਵੇ, ਇਹ ਇਹਨਾਂ ਵਾਸਤੇ।
ਬਹੁਤ ਸੰਘਣੇ ਜੰਗਲ ਵਿੱਚ ਗੁਜ਼ਰ ਕੇ ਅਸੀਂ ਸੰਤਾਂ ਦੀਆਂ ਗੁਫਾ ਤੱਕ ਪਹੁੰਚਣਾ ਆ। ਕਹਿੰਦੇ ਰਸਤੇ ਦੇ ਵਿੱਚ ਸਾਨੂੰ ਸੰਤਾਂ ਦੀ ਕੁਟੀਆ ਵੀ ਮਿਲਣੀ ਆ। ਬਹੁਤ ਹੈਰਾਨ ਹੋਈਦਾ ਜਦੋਂ ਇਦਾਂ ਦੀਆਂ ਚਮਤਕਾਰੀ ਜਗ੍ਹਾ ਬਾਰੇ ਅਸੀਂ ਸੁਣੀਦਾ ਆ। ਤੇ ਆ ਰਸਤੇ ਦੇ ਵਿੱਚ ਸਾਨੂੰ ਖੇਰਨੀਆਂ ਦਾ ਦਰਖਤ ਮਿਲਿਆ। ਕਾਫੀ ਇਹਨੂੰ ਫਲ ਲੱਗਾ ਹੋਇਆ, ਭਰਿਆ ਪਿਆ, ਉੱਚਾ ਕਾਫੀ ਹੈ ਦਰਖਤ, ਸਿੱਧੀ ਤਿੱਖੀ ਉਚਾਈ ਆ। ਮੋਰਾਂ ਦੇ ਜਿੱਧਰ ਦੇਖੋ ਪੰਖ ਹੀ ਪੰਖ। ਜਿੱਦਾਂ ਇਸ ਜੰਗਲ ਦੇ ਵਿੱਚ ਜੀ ਬਾਘ ਤੇਂਦੂਏ ਆ?
ਹਾਂਜੀ ਹਾਂਜੀ।
ਜੋ ਲੋਕ ਦੱਸਦੇ ਆ।
ਹਾਂਜੀ।
ਤੇ ਆਮ ਬੰਦਾ ਤਾਂ ਇੱਥੇ 1 ਘੰਟਾ ਨਹੀਂ ਰਹਿ ਸਕਦਾ ਰਾਤ ਨੂੰ।
ਆਮ ਬੰਦਾ ਕਿਹਾ ਇੱਥੇ ਪਬਲਿਕ ਸਾਰੀ ਪਰੇਸ਼ਾਨ ਹੈ, ਉਹ ਕਹਿੰਦੇ ਇਕੱਲੇ ਬੰਦੇ ਦਾ ਟਾਈਮ ਹੀ ਹੈ ਨਹੀਂ ਇੱਥੇ ਕੱਢਣਾ।
PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਫੇਰ ਦੁਬਾਰਾ ਪੰਜਾਬ ਦੇ ਹੁਸ਼ਿਆਰਪੁਰ ਦੇ ਮਿੰਗਰਵਾਲ ਪਿੰਡ ਦੇ ਜੰਗਲਾਂ ਵਿੱਚ ਲੈ ਕੇ ਆਏ ਆ। ਸਾਨੂੰ ਪਤਾ ਲੱਗਾ ਸੀ ਮਿੰਗਰਵਾਲ ਪਿੰਡ ਦੇ ਜੰਗਲਾਂ ਵਿੱਚ ਸੰਤਾਂ ਦੀ ਸਦੀਆਂ ਪੁਰਾਣੀ ਗੁਫਾ ਆ, ਕੁਟੀਆ ਵੀ ਆ, ਜਿਹੜੀ ਅੱਜ ਅਸੀਂ ਤੁਹਾਨੂੰ ਦਿਖਾਲਣੀ ਆ। ਕਹਿੰਦੇ ਲੱਖਾਂ ਲੋਕ ਇੱਥੇ ਆਉਂਦੇ ਆ ਦਰਸ਼ਨ ਕਰਨ ਵਾਸਤੇ ਗੁਫਾ ਦੇ, ਜਿਨ੍ਹਾਂ ਦੇ ਦੁੱਖੜੇ ਦੂਰ ਹੁੰਦੇ ਆ। ਕਹਿੰਦੇ ਇੱਥੇ ਜੇ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ ਜਾਂ ਕਿਸੇ ਦੀ ਔਲਾਦ ਨਾ ਹੁੰਦੀ ਹੋਵੇ, ਸਾਰੇ ਇਸ ਤਰ੍ਹਾਂ ਦੇ ਦੁੱਖ ਦੂਰ ਹੋ ਜਾਂਦੇ ਆ। ਬਹੁਤ ਉੱਚਾ ਇਹ ਸਥਾਨ ਆ ਜਿੱਥੇ ਲੱਖਾਂ ਲੋਕ ਦਰਸ਼ਨ ਕਰਨ ਵਾਸਤੇ ਆਉਂਦੇ ਆ। ਤੇ ਚੱਲਦੇ ਆ ਤੇ ਤੁਹਾਨੂੰ ਕਰਾਉਂਦੇ ਆ ਉਸ ਗੁਫਾ ਦੇ ਦਰਸ਼ਨ। ਤੇ ਬਾਕੀ ਮੈਂ ਤੁਹਾਨੂੰ ਜਾਂਦਾ ਜਾਂਦਾ ਪਹਿਲਾਂ ਇੱਥੇ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ। ਤੁਸੀਂ ਜਦੋਂ ਪੰਜਾਬ ਦੇ ਹੁਸ਼ਿਆਰਪੁਰ ਪਹੁੰਚਦੇ ਆ, ਹੁਸ਼ਿਆਰਪੁਰ ਤੋਂ ਤੁਸੀਂ 15 ਕਿਲੋਮੀਟਰ ਦੂਰ ਪਿੰਡ ਆ ਮਿੰਗਰਵਾਲ, ਉੱਥੇ ਪਹੁੰਚ ਜਾਣਾ ਆ। ਉੱਥੇ ਪਹੁੰਚ ਕੇ ਤੁਸੀਂ ਲੋਕਾਂ ਦੀ ਮਦਦ ਦੇ ਨਾਲ ਕਿਸੇ ਨੂੰ ਵੀ ਪੁੱਛ ਸਕਦੇ ਆ ਸੰਤਾਂ ਦੀ ਜਿਹੜੀ ਗੁਫਾ ਆ ਜੰਗਲਾਂ ਵਿੱਚ, ਹਰ ਕੋਈ ਤੁਹਾਨੂੰ ਆਸਾਨੀ ਨਾਲ ਦੱਸ ਦੇਗਾ ਜਾਂ ਤੁਹਾਡੇ ਨਾਲ ਵੀ ਜਾ ਸਕਦਾ ਆ। ਚਲੋ ਲੰਬਰ ਚੱਲੀਏ ਫੇ ਹੁਣ। ਚਲੋ। ਤੇ ਅਸੀਂ ਆਪਣਾ ਬਲਬ ਵੀ ਨਾਲ ਲੈ ਲਿਆ ਆ, ਤੁਸੀਂ ਦੇਖ ਸਕਦੇ ਆ, ਕਿਉਂਕਿ ਗੁਫਾ ਜੰਗਲ ਵਿੱਚ ਹੋਣ ਕਰਕੇ ਕਾਫੀ ਹਨੇਰਾ ਰਹਿੰਦਾ ਆ, ਜੰਗਲੀ ਜਾਨਵਰ ਵੀ ਵਿੱਚ ਕੋਈ ਹੋ ਸਕਦਾ ਆ। ਤੇ ਅਸੀਂ ਤੁਹਾਨੂੰ ਜੰਗਲ ਦੇ ਸੋਹਣੇ ਸੋਹਣੇ ਨਜ਼ਾਰੇ ਦਿਖਾਲਦੇ ਜਾਣਾ ਆ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਚਲੋ ਹੁਣ ਚੱਲਦੇ ਆ ਜੰਗਲ ਵੱਲ ਨੂੰ। ਬਹੁਤ ਸੰਘਣੇ ਜੰਗਲ ਵਿੱਚ ਗੁਜ਼ਰ ਕੇ ਅਸੀਂ ਸੰਤਾਂ ਦੀਆਂ ਗੁਫਾ ਤੱਕ ਪਹੁੰਚਣਾ ਆ। ਤੁਸੀਂ ਨਜ਼ਰ ਮਾਰ ਸਕਦੇ ਆ ਆਲੇ ਦੁਆਲੇ ਕਿੰਨਾ ਸੰਘਣਾ ਜੰਗਲ ਆ। ਜੰਗਲ ਦੀ ਬੈਕ ਸਾਈਡ ਤੇ ਕਾਫੀ ਉੱਚੀ ਪਹਾੜੀ ਆ। ਦੇਖ ਲਓ ਸੰਤ ਫਕੀਰ ਕਿੱਦਾਂ ਕਿੱਦਾਂ ਦੀਆਂ ਜਗ੍ਹਾ ਤੇ ਰਹਿੰਦੇ ਸੀਗੇ। ਬਹੁਤ ਹੈਰਾਨ ਹੋਈਦਾ ਜਦੋਂ ਇਦਾਂ ਦੀਆਂ ਚਮਤਕਾਰੀ ਜਗ੍ਹਾ ਬਾਰੇ ਅਸੀਂ ਸੁਣੀਦਾ ਆ। ਕਹਿੰਦੇ ਰਸਤੇ ਦੇ ਵਿੱਚ ਸਾਨੂੰ ਸੰਤਾਂ ਦੀ ਕੁਟੀਆ ਵੀ ਮਿਲਣੀ ਆ, ਤੁਹਾਨੂੰ ਦਿਖਾਲਦੇ ਜਾਵਾਂਗੇ।
ਤੇ ਆਹ ਰਸਤੇ ਦੇ ਵਿੱਚ ਸਾਨੂੰ ਖੇਰਨੀਆਂ ਦਾ ਦਰਖਤ ਮਿਲਿਆ। ਕਾਫੀ ਇਹਨੂੰ ਫਲ ਲੱਗਾ ਹੋਇਆ, ਭਰਿਆ ਪਿਆ, ਉੱਚਾ ਕਾਫੀ ਹੈ ਦਰਖਤ ਤੇ ਪੰਛੀ ਵਗੈਰਾ ਇਹਨੂੰ ਖਾਂਦੇ ਆ। ਜੰਗਲ ਦੇ ਵਿੱਚ ਇਸ ਤਰ੍ਹਾਂ ਦੀਆਂ ਤੁਸੀਂ ਦੇਖ ਲਓ ਜੜੀਆਂ ਬੂਟੀਆਂ ਹੀ ਅਸੀਂ ਕਹਿ ਸਕਦੇ ਆ, ਜਿਹੜੀਆਂ ਅਸੀਂ ਕਦੀ ਸੋਚਿਆ ਨਹੀਂ ਹੁੰਦਾ ਉਹ ਮਿਲਦੀਆਂ ਆ। ਬਹੁਤ ਸਕੂਨ ਮਿਲੂਗਾ ਜਦੋਂ ਅਸੀਂ ਰਸਤੇ ਦੇ ਵਿੱਚ ਕੁਟੀਆ ਦੇਖਾਂਗੇ ਸੰਤਾਂ ਦੀ, ਕਿਉਂਕਿ ਰੱਬ ਵੱਲੋਂ ਹੀ ਇੱਕ ਇਸ ਤਰ੍ਹਾਂ ਦੀ ਜਦੋਂ ਅਸੀਂ ਕੋਈ ਵੀ ਅਨਮੋਲ ਜਾਂ ਅਸੀਂ ਪਰਮਾਤਮਾ ਨਾਲ ਜੁੜੀ ਕੋਈ ਚੀਜ਼ ਦੇਖਦੇ ਆ ਤਾਂ ਸ਼ਾਂਤੀ ਮਿਲਦੀ ਆ, ਕਾਫੀ ਦਿਲ ਲੱਗਦਾ ਆ, ਕਿਉਂਕਿ ਇਹ ਜੰਗਲ ਹੀ ਇੰਨਾ ਸੰਘਣਾ ਆ ਤੇ ਉਹਦੇ ਵਿੱਚ ਕੁਟੀਆ ਬਣੀ ਹੋਈ ਆ ਸੰਤਾਂ ਦੀ। ਕੁਟੀਆ ਦੇ ਬਿਲਕੁਲ ਉੱਪਰ ਪਹਾੜੀ ਆ ਤੇ ਉਹਦੀ ਬੈਕ ਸਾਈਡ ਤੇ ਜੰਗਲ ਦੇ ਵਿੱਚ ਸੰਤਾਂ ਦੀਆਂ ਗੁਫਾ ਆ। ਸਾਡਾ ਮਨ ਇੰਨਾ ਕਾਹਲਾ ਆ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਕਿੰਨੀ ਜਲਦੀ ਅਸੀਂ ਉਸ ਗੁਫਾ ਤੱਕ ਪਹੁੰਚ ਜਾਈਏ, ਕਿਉਂਕਿ ਇਦਾਂ ਦੀਆਂ ਗੁਫਾਵਾਂ ਜਾਂ ਤੁਸੀਂ ਲਾ ਲਓ ਕਿ ਇਤਿਹਾਸਿਕ ਜਿਹੜੀਆਂ ਜਗ੍ਹਾ ਆ ਉਹ ਲੋਪ ਹੋ ਗਈਆਂ ਆ ਤੇ ਕੋਈ ਕੋਈ ਪੰਜਾਬ 'ਚ ਦੇਖਣ ਨੂੰ ਮਿਲਦੀ ਆ। ਜਦੋਂ ਸਾਨੂੰ ਪਤਾ ਲੱਗਦਾ ਆ ਤਾਂ ਸਾਡਾ ਮਨ ਬਹੁਤ ਜ਼ਿਆਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਕਾਹਲਾ ਪੈ ਜਾਂਦਾ ਕਿ ਤੁਹਾਨੂੰ ਜਲਦੀ ਦਿਖਾਈਏ। ਤੇ ਰਸਤੇ ਦੇ ਵਿੱਚ ਖੂਹ ਆਏ ਤੇ ਇਹ ਦਿਖਾਲ ਕੇ ਫੇਰ ਤੁਹਾਨੂੰ ਅੱਗੇ ਕੁਟੀਆ ਵੱਲ ਲੈ ਕੇ ਚੱਲਾਂਗੇ। ਆਇਆ ਵੀ ਲੰਬੜਾ। ਲੋ ਮਾਰੋ ਨਜ਼ਰ, ਨਲਕਾ ਲੱਗਾ ਹੋਇਆ ਖੂਹ ਦੇ ਕੋਲ, ਖੂਹ ਨੂੰ ਵੀ ਕਵਰ ਕਰ ਦਿੱਤਾ ਗਿਆ ਆ। ਖੂਹ ਵਿੱਚ ਪਾਣੀ ਕਾਫੀ ਆ, ਵਧੀਆ ਮਾਹੌਲ ਬਣਾਇਆ ਹੋਇਆ ਖੂਹ ਦੇ ਆਲੇ ਦੁਆਲੇ ਤੇ ਬਾਥਰੂਮ ਵਗੈਰਾ ਆ ਇਸ਼ਨਾਨ ਕਰਨ ਵਾਸਤੇ। ਹੁਣ ਤੁਹਾਨੂੰ ਸਾਹਮਣੇ ਕੁਟੀਆ ਦੇ ਕਰਾਉਂਦੇ ਆ ਦਰਸ਼ਨ। ਸਾਹਮਣੇ ਸਾਨੂੰ ਮੰਦਿਰ ਦਿਖਾਈ ਦਿੱਤਾ ਤੇ ਪਹਿਲਾਂ ਤੁਹਾਨੂੰ ਦਰਸ਼ਨ ਕਰਾ ਦਈਏ ਇੱਥੇ। ਤੁਸੀਂ ਕਰ ਸਕਦੇ ਆ ਦਰਸ਼ਨ। ਲਿਖਿਆ ਹੋਇਆ ਆ ਯਾਦਗਾਰ ਸੰਤ ਪ੍ਰਕਾਸ਼ਾਨੰਦ ਜੀ। ਹੁਣ ਅੱਗੇ ਵਧਦੇ ਆ ਕੁਟੀਆ ਵੱਲ ਨੂੰ। ਕੁਟੀਆ ਦੇ ਕੋਲ ਪਸ਼ੂਆਂ ਨੇ ਮੇਲਾ ਲਾਇਆ ਹੋਇਆ ਆ। ਕੁਦਰਤੀ ਅਸੀਂ ਕਿਸੇ ਵੀ ਤਪ ਸਥਾਨ ਤੇ ਦੇਖੀਦਾ ਆ ਕਿ ਪਸ਼ੂ ਵਗੈਰਾ ਆਮ ਮਿਲਦੇ ਆ ਦੇਖਣ ਨੂੰ। ਇਹਨਾਂ ਦਾ ਵੀ ਇੱਥੇ ਆ ਕੇ ਦਿਲ ਲੱਗਦਾ, ਤੁਸੀਂ ਦੇਖ ਲਓ ਧਾਰਮਿਕ ਜਗ੍ਹਾ ਤੇ। ਹੁਣ ਅਸੀਂ ਕੁਟੀਆ ਦੇ ਬਿਲਕੁਲ ਮੂਹਰੇ ਪਹੁੰਚ ਗਏ ਆ। ਬਾੜਾਂ ਕੀਤੀਆਂ ਹੋਈਆਂ ਇਸ ਤਰ੍ਹਾਂ ਬਾਂਸਾਂ ਦੀਆਂ, ਅੰਦਰੋਂ ਸਾਰਾ ਥੱਲਿਓਂ ਲਿਪਿਆ ਹੋਇਆ ਮਿੱਟੀ ਦੇ ਨਾਲ। ਤੇ ਦੇਖਦੇ ਆ ਜੇ ਕੋਈ ਹੋਇਆ ਅੰਦਰ ਤੇ ਕਰਦੇ ਆ ਗੱਲਬਾਤ।
ਸ਼ਾਂਤੀ ਆ ਪੂਰੀ ਐਨ। ਤੇ ਮੰਜੇ ਤਾਂ ਇੱਥੇ ਡਾਏ ਹੋਏ ਆ ਕਿ ਜੇ ਕੋਈ ਵੀ ਸ਼ਰਧਾਲੂ ਆਉਂਦਾ ਆ ਤੇ ਉਹ ਇੱਥੇ ਬੈਠ ਕੇ ਆਰਾਮ ਕਰਕੇ ਜਾਵੇ। ਸਾਹਮਣੇ ਲਿਖਿਆ ਵੀ ਹੋਇਆ ਡੇਰਾ ਸੰਤ ਪ੍ਰਕਾਸ਼ਾਨੰਦ ਜੀ। ਸਾਲਾਨਾ ਮੇਲੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਆ ਤੇ ਤੁਸੀਂ ਸਾਹਮਣੇ ਪੜ੍ਹ ਸਕਦੇ ਆ। ਹਰ ਮਹੀਨੇ ਜੇਠੇ ਐਤਵਾਰ ਨੂੰ ਸਤਸੰਗ ਕੀਤਾ ਜਾਂਦਾ ਆ। ਸਾਨੂੰ ਕੋਈ ਟੱਕਰਿਆ ਨਹੀਂ ਇੱਥੇ ਤੇ ਹੁਣ ਆਲੇ ਦੁਆਲੇ ਦੇਖਦੇ ਆ ਇੱਕ ਵਾਰ, ਜੇ ਕੋਈ ਮਿਲ ਪਿਆ ਤਾਂ ਪੂਰੀ ਜਾਣਕਾਰੀ ਲੈਣੇ ਆ। ਅਸੀਂ ਪਿੰਡ ਮਿੰਗਰਵਾਲ ਦੇ ਵਿੱਚ ਅੰਕਲ ਉਹਨਾਂ ਤੋਂ ਪਹੁੰਚੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਦੇਖਿਆ ਜੀ ਪਹਾੜੀ ਦੇ ਉੱਪਰ ਜੰਗਲਾਂ ਵਿੱਚ, ਸੰਤਾਂ ਨੇ ਗੁਫਾ ਕੱਢੀਆਂ ਹੋਈਆਂ ਆ।
ਹਾਂ, ਜੰਗਲਾਂ ਵਿੱਚ ਗੁਫਾ ਕੱਢੀ ਆ, ਹਾਂਜੀ।
ਤੇ ਉਹ ਵੀ ਇੱਕ ਨਹੀਂ, ਕਹਿੰਦੇ ਕੋਈ ਕਿਤੇ ਜਦੋਂ ਤਪ ਕਰਨ ਬਹਿੰਦੇ ਸੀ, ਕੋਈ ਕਿਤੇ, ਕੋਈ ਕਿਤੇ।
ਹਾਂਜੀ। ਹਾਂਜੀ।
ਬਹੁਤ ਹੈਰਾਨ ਹੋਏ ਜੀ, ਕਹਿੰਦੇ ਬਹੁਤ ਪਹੁੰਚੇ ਹੋਏ ਸੰਤ ਸੀਗੇ, ਜਿਨ੍ਹਾਂ ਦਾ ਅੱਜ ਵੀ ਫੇਰਾ ਆ ਕਹਿੰਦੇ।
ਹਾਂ, ਹਾਂ, ਫਿਰ ਅੱਜ ਵੀ ਹੈ। ਇਹ ਆਮ ਬੰਦਾ ਸੋ ਨਹੀਂ ਸਕਦਾ।
ਅੱਛਾ।
ਨਹੀਂ ਤਾਂ ਝਟਕਾ ਦਿੰਦੇ ਆ ਅਗਲੇ।
ਉਹਦਾ ਕੀ ਕਾਰਨ ਆ, ਸੋ ਨਹੀਂ ਸਕਦਾ?
ਝਟਕਾ ਦਿੰਦੇ ਆ, ਜੇ ਕੋਈ ਉਲਟ ਪਟੰਗ ਜਾਂ ਕੋਈ ਬੰਦਾ ਕੰਮ ਕਰਦਾ ਜਾਂ ਬੀੜੀਆਂ ਸਿਗਰਟਾਂ ਜਾਂ ਸ਼ਰਾਬਾਂ ਪੀਂਦਾ, ਫਿਰ ਝਟਕਾ ਦਿੰਦਾ।
ਝਟਕਾ ਦਿੰਦੇ ਆ। ਮਤਲਬ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਕਿ ਇਸ ਜੰਗਲ 'ਚ ਇੱਥੇ ਰਹਿ ਲਵੇ ਗੁਫਾ ਜਾ ਕੇ।
ਨਾ, ਗੁਫਾ ਵਿੱਚ ਨਾ, ਆਹ ਗੁਫਾ ਵਿੱਚ ਤਾਂ ਕੋਈ ਰਹਿ ਨਹੀਂ ਸਕਦਾ। ਇੱਥੇ ਸ਼ੈੱਡ ਵਿੱਚ ਹੀ ਰਹਿੰਦੇ ਆ।
ਮਤਲਬ ਸ਼ੈੱਡ ਵਿੱਚ ਇੱਥੇ ਵੀ ਕੋਈ ਸੋਚ ਸਮਝ ਕੇ ਰਵੇ ਜੇ ਕਿਸੇ ਨੇ ਸੱਚੇ ਮਨ ਨਾਲ ਰਹਿਣਾ ਆ।
ਹਾਂ ਹਾਂ, ਠੀਕ।
ਤੇ ਗੁਫਾ ਵਿੱਚ ਤਾਂ ਮਤਲਬ ਨਹੀਂ ਜੀ, ਜਿੰਨੀ ਖਤਰਨਾਕ ਜਗ੍ਹਾ ਤੇ ਹੈਗੀ ਆ, ਜੰਗਲੀ ਜਾਨਵਰ ਤਾਂ ਕਾਫੀ ਹੋਣਗੇ।
ਜਾਨਵਰ ਤਾਂ ਬਹੁਤ ਆ ਇੱਥੇ, ਭਾਵੇਂ ਵਿੱਚ ਵੀ ਜਦੋਂ ਬਰਸਾਤ ਹੁੰਦੀ ਹੈ ਤਾਂ ਵਿੱਚ ਵੜ ਵੜ ਕੇ ਵੀ ਰਹਿੰਦੇ।
ਰਿਸਕੀ ਆ, ਮਤਲਬ ਜੇ ਕਿਸੇ ਨੇ ਗੁਫਾ ਦੇਖਣੀ ਆਏ ਤਾਂ ਦਿਨ ਵੇਲੇ ਆਵੇ।
ਹਾਂ, ਦਿਨ ਵੇਲੇ।
ਉਹ ਵੀ ਕੱਲਾ ਨਾ ਆਵੇ, ਕੁਝ ਲੈ ਕੇ ਆਵੇ ਨਾਲ ਪਿੰਡ ਦੇ ਨੂੰ ਕਿਸੇ ਨੂੰ।
ਹਾਂ।
ਕਿ ਇੱਥੇ ਕਿਹੜੀਆਂ ਕਿਹੜੀਆਂ ਮੰਨਤਾਂ ਪੂਰੀਆਂ ਹੁੰਦੀਆਂ। ਜੇ ਜਿੱਦਾਂ ਹੁਣ ਤੁਹਾਡੇ ਮੇਂਗਰਵਾਲ ਪਿੰਡ ਦੇ ਜੰਗਲ ਦੇ ਵਿੱਚ ਇਹ ਗੁਫਾ ਆ, ਤਾਂ ਲੋਕ ਜੇ ਇੰਨੇ ਆਉਂਦੇ, ਤੁਸੀਂ ਦੱਸਦੇ ਆ ਕਿ ਹਰ ਹਫ਼ਤੇ ਲੋਕ ਆਉਂਦੇ ਆ, ਬਹੁਤ ਰਸ਼ ਹੁੰਦਾ ਆ।
ਨਹੀਂ, ਜੇਠਾ ਐਤਵਾਰ ਨੂੰ ਆਉਂਦੇ।
ਜੇਠੇ ਐਤਵਾਰ ਆਉਂਦੇ ਆ।
ਹਾਂ।
ਤੇ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਹੋਣਗੀਆਂ ਜਿਹੜੇ ਆਉਂਦੇ ਆ?
ਜ਼ਰੂਰ ਹੁੰਦੀਆਂ ਹੋਣਗੀਆਂ, ਤਾਂ ਹੀ ਉਹ ਮੰਨਦੇ ਜੇਠੇ ਐਤਵਾਰ ਨੂੰ। ਉਹ ਇੱਥੇ ਇਹ ਹੈ ਸਿਰਫ ਵੀ ਜਿੱਦਾਂ ਵਿਆਹ ਸ਼ਾਦੀ ਨਾ ਹੁੰਦੀ ਹੋਵੇ ਜਾਂ ਨਿਆਣਾ ਬੱਚਾ ਨਾ ਹੁੰਦਾ ਹੋਵੇ, ਇਹ ਇਹਨਾਂ ਵਾਸਤੇ।
ਮਤਲਬ ਪੂਰੀਆਂ ਹੋ ਜਾਂਦੀਆਂ ਜਿਹੜਾ ਆ ਗਿਆ ਜੀ।
ਹਾਂ।
ਸਾਨੂੰ ਪੰਜ ਸੰਤ ਜਿਹੜੇ ਤੁਸੀਂ ਦੱਸੇ ਆ, ਕਿ ਜਿਨ੍ਹਾਂ ਦਾ ਪਹਿਰਾ ਆ, ਜਿਹੜੇ ਪ੍ਰਤੱਖ ਰੂਪ ਚ ਆਉਂਦੇ ਆ, ਦਰਸ਼ਨ ਦਿੰਦੇ ਆ, ਹਨਾ ਜੀ।
ਹਾਂਜੀ, ਹਾਂ। ਹਾਂ। ਹਾਂ।
ਤੇ ਇਹ ਚੀਜ਼ ਸੁਣ ਕੇ ਹਰ ਕੋਈ ਬਹੁਤ ਹੈਰਾਨ ਹੋਊਗਾ, ਕਲਯੁੱਗ ਦੇ ਵਿੱਚ ਇਹ ਚੀਜ਼ ਹੋ ਰਹੀ ਆ।
ਹਾਂ ਜੀ।
ਤੇ ਸਾਨੂੰ ਉਹਨਾਂ ਸੰਤਾਂ ਦੇ ਨਾਮ ਦੱਸੋ।
ਸੰਤ ਜੋ ਪ੍ਰਕਾਸ਼ਾਨੰਦ ਜੀ, ਪ੍ਰਕਾਸ਼ ਜੋਗਾਨੰਦ ਜੀ, ਤੇ ਬਾਕੀ ਹੋਰ ਦਾ ਮੈਂ ਆਪਣੇ ਹੋਸ਼ ਦੇ ਵਿੱਚ ਤਾਂ ਇਹ
ਮਤਲਬ ਚਲੋ ਤੁਸੀਂ ਦੋ ਦਾ ਤੁਹਾਨੂੰ ਪਤਾ ਆ।
ਹਾਂ।
ਚਲੋ ਠੀਕ ਆ ਜੀ। ਸਾਨੂੰ ਸੰਤਾਂ ਦੀ ਕੁਟੀਆ ਦੇ ਕੋਲ ਕੁਝ ਘਰ ਦਿਖਾਈ ਦਿੱਤੇ ਜੰਗਲ ਦੇ ਵਿੱਚ, ਤੇ ਚੱਲਦੇ ਆ ਉਹਨਾਂ ਦੇ ਕੋਲ, ਲੈਂਦੇ ਆ ਜਾਣਕਾਰੀ।
ਇਸ ਤਰ੍ਹਾਂ ਦੇ ਦੇਖ ਲਓ ਜੋ ਸਾਨੂੰ ਜੰਗਲਾਂ ਵਿੱਚ ਮਿਲਦੇ ਹੀ ਆ ਦਰਵਾਜ਼ੇ ਬਾਂਸਾਂ ਦੇ। ਆਲੇ ਦੁਆਲੇ ਜੰਗਲ ਹੀ ਜੰਗਲ ਆ, ਜਿੱਧਰ ਵੀ ਨਜ਼ਰ ਮਾਰੋਗੇ। ਇੱਧਰ ਉੱਚੀ ਪਹਾੜੀ ਤੇ ਇੱਧਰ ਸੰਘਣਾ ਜੰਗਲ ਤੇ ਵਿਚਕਾਰ ਘਰ ਬਣਿਆ ਹੋਇਆ ਆ। ਬਹੁਤ ਸੰਘਣੇ ਜੰਗਲ 'ਚ ਰਹਿ ਰਹੇ ਆ ਇੱਥੇ। ਵਾਹ ਬਈ ਵਾਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ।
ਜਿਹੜੀ ਸੰਤਾਂ ਦੀ ਪਹਾੜੀ ਦੇ ਉੱਪਰ, ਗੁਫਾ ਆ, ਉਹਦੇ ਬਾਰੇ, ਕਿਉਂਕਿ ਅਸੀਂ ਜੋ ਸੁਣਿਆ ਜੀ ਪਿੰਡ ਵਾਲਿਆਂ ਤੋਂ, ਉਹ ਸੁਣ ਕੇ ਹਰ ਕੋਈ ਹੈਰਾਨ ਹੋ ਜਾਊਗਾ।
ਹਾਂਜੀ, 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 ਹਾਂਜੀ,
ਤੇ ਤੁਹਾਡਾ ਤਾਂ ਘਰ ਵੀ ਲਾਗੇ ਆ।
ਹਾਂਜੀ।
ਤੇ ਜੰਗਲ ਦੇ ਵਿੱਚ, ਤੁਸੀਂ ਸਾਨੂੰ ਦੱਸੋ ਉਸ ਬਾਰੇ, ਸੰਤਾਂ ਬਾਰੇ।
ਦੇਖੋ, ਅਸੀਂ ਤਾਂ ਸ਼ੁਰੂ ਤੇ ਬਚਪਨ ਤੋਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀਗੇ, ਫਿਰ ਅਸੀਂ ਸਕੂਲ ਤੋਂ ਸਾਨੂੰ ਛੁੱਟੀ ਹੋਣੀ ਤੇ ਇੱਥੇ ਸੰਤਾਂ ਦੀ ਕੁਟੀਆ ਦੇ ਲਾਗੇ ਇੱਕ ਖੂਹ ਹੁੰਦਾ ਸੀਗਾ। ਉੱਥੇ ਆਣ ਕੇ ਅਸੀਂ ਪਾਣੀ ਪੀਣਾ ਆਣ ਕੇ, ਤੇ ਸੰਤ ਪ੍ਰਕਾਸ਼ਾਨੰਦ ਹੋਰਾਂ ਨੇ ਉੱਥੋਂ ਸਾਨੂੰ ਕਹਿਣਾ, ਬੱਚਿਓ ਆ ਜਾਓ, ਆ ਜਾਓ, ਤੁਹਾਨੂੰ ਚੀਜ਼ੀ ਦੇਵਾਂ। ਇਹ ਉਹਨਾਂ ਨੇ ਸਾਨੂੰ ਕਦੀ ਅੰਬ ਦੇਣੇ, ਕਦੀ ਬੈਰ ਦੇਣੇ। ਉਹ ਫਿਰ ਅਸੀਂ ਖਾਣੇ, ਅਸੀਂ ਬੜੇ ਖੁਸ਼ ਹੋਣਾ।
ਜਿਹੜੀਆਂ ਪਹਾੜੀ ਦੇ ਉੱਪਰ ਗੁਫਾ ਕੱਢੀਆਂ ਆ ਜੀ, ਤੇ ਉਹ ਤਪ ਸਥਾਨ ਸੀ, ਕਹਿੰਦੇ ਉੱਥੇ ਤਪ ਕਰਦੇ ਸੀਗੇ।
ਹਾਂਜੀ, ਹਾਂਜੀ, ਹਾਂ, ਇੱਥੇ ਉਹ ਤਪ ਕਰਦੇ ਹੁੰਦੇ ਸੀਗੇ। ਤੇ ਉਹਨਾਂ ਕੋਲ ਉਸ ਟਾਈਮ ਤੇ ਜਦੋਂ ਤਪ ਕਰਦੇ ਸੀ ਤਾਂ ਕੋਈ ਬੰਦਾ ਆਉਂਦਾ ਜਾਂਦਾ ਨਹੀਂ ਸੀ ਹੁੰਦਾ ਤੇ ਉਹਨਾਂ ਦੀ ਭਗਤੀ ਵਿੱਚ ਕੋਈ ਵੀ ਹੈ ਵੀ ਵਿਘਨ ਪੈ ਜਾਣਾ। ਇਸ ਸੰਬੰਧ ਵਿੱਚ ਉਹ ਉਹਨਾਂ ਦੀ ਦੋ ਗੁਫਾ ਬਣੀਆਂ ਸੀਗੀਆਂ। ਉਹ ਗੁਫਾ ਦੇ ਵਿੱਚ ਆਪਣਾ ਟਾਈਮ ਜਿਹੜਾ ਉਹ ਇੰਨਾ ਬਤੀਤ ਕਰਦੇ ਸੀ ਆਪਣੀ ਭਗਤੀ ਦਾ।
ਤੇ ਕਹਿੰਦੇ ਜੀ ਕਈ ਚਮਤਕਾਰ ਵੀ ਜਦੋਂ ਉਹ ਤਪ ਕਰਦੇ ਸੀਗੇ ਗੁਫਾ 'ਚ, ਤੇ ਤੁਹਾਨੂੰ ਵੀ ਸ਼ਾਇਦ ਹੋਵੇ ਕਿ ਆਪਣੇ ਉਹਨਾਂ ਦੇ ਸਰੀਰ ਬਾਰੇ ਕਹਿੰਦੇ ਕਿ ਉਹ ਅਲੱਗ-ਅਲੱਗ ਕਰ ਲੈਂਦਾ ਜੀ, ਉਹਦੇ ਬਾਰੇ ਵੀ ਦੱਸੋ।
ਹਾਂਜੀ, ਹਾਂਜੀ, ਹਾਂਜੀ। ਆਪਣਾ ਸਰੀਰ ਅਲੱਗ ਕਰ ਲੈਂਦੇ ਆ ਉਹ, ਤੇ ਧੜ ਕਿਤੇ ਹੁੰਦਾ, ਲੱਤਾਂ ਬਾਹਾਂ ਕਿਤੇ ਹੁੰਦੀਆਂ ਉਹਨਾਂ ਦੀਆਂ।
ਤੇ ਬਹੁਤ ਪਹੁੰਚੀ ਹੋਈ ਫਿਰ ਸੀਗੀ ਜੀ ਆਤਮਾ ਦੇਖਣਾ।
ਹਾਂ ਹਾਂ, ਆਪਣੀ ਬੜੀ ਪੁੱਜੀ ਹਸਤੀ ਸੀਗੀ ਉਹ। ਹਰ ਵੇਲੇ ਗੋਬਿੰਦ ਗੋਬਿੰਦ ਦਾ ਨਾਂ ਲੈਣਾ ਉਹਨਾਂ ਨੇ।
ਅੱਜ ਵੀ ਕਹਿੰਦੇ ਜੀ ਉਹਨਾਂ ਦਾ ਪ੍ਰਕਾਸ਼ ਆ ਇੱਥੇ, ਲੋਕਾਂ ਨੂੰ ਦਿਖਾਈ ਦਿੰਦੇ ਆ।
ਹਾਂ ਹਾਂ, ਹਰ ਵੇਲੇ ਇੱਥੇ ਹਰ ਸਾਲ ਦੇ ਸਾਲ ਭੰਡਾਰਾ ਹੁੰਦਾ ਜੁਲਾਈ ਮਹੀਨੇ ਦੇ ਪਹਿਲੇ ਹਫ਼ਤੇ, ਤੇ ਦੁਨੀਆ ਬੜੀ ਬੜੀ ਦੂਰ ਤੋਂ ਆਉਂਦੀ ਸੰਗਤ, ਔਰ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਲੇਡੀਜ਼, ਜੈਂਟਸ ਜਿੰਨੇ ਵੀ ਸਭ ਆਣ ਕੇ ਇੱਥੇ ਮੱਥਾ ਟੇਕਦੇ ਆ। ਨਵੇਂ ਵਿਆਹੇ ਬੱਚੇ ਜਿਹੜੇ ਹੁੰਦੇ ਉਹਨਾਂ ਦੀਆਂ ਘਰ ਵਾਲੀਆਂ ਉਹ ਆਣ ਕੇ ਇੱਥੇ ਮੱਥਾ ਟੇਕਦੀਆਂ। ਤੇ ਕਾਫੀ ਅਜੇ ਤੱਕ ਮਾਨਤਾ ਹੈਗੀ ਆ, ਸਾਲ 'ਚ ਕਈ ਵਾਰੀ ਦੋ ਵਾਰੀ ਵੀ ਜੱਗ ਕਰਦੇ। ਜਿਨ੍ਹਾਂ ਦੀ ਮਾਨਤਾ ਪੂਰੀਆਂ ਹੋ ਜਾਂਦੀਆਂ ਉਹ ਮੁੜ ਕੇ ਫੇਰ ਆਉਂਦੇ ਇੱਥੇ ਮੱਥਾ।
ਤੇ ਜਿਹੜੀਆਂ ਇਹ ਗੁਫਾ ਆ ਜੰਗਲਾਂ ਦੇ ਵਿੱਚ, ਕਹਿੰਦੇ ਸਦੀਆਂ ਪੁਰਾਣੀਆਂ ਜੀ।
ਹਾਂਜੀ, ਹਾਂਜੀ, ਸਦੀਆਂ ਪੁਰਾਣੀਆਂ, ਅਸੀਂ ਆਪਣੀ ਹੋਸ਼ ਤੋਂ ਤਾਂ ਪਹਿਲਾਂ ਦੀਆਂ ਹੀ ਹੈਗੀਆਂ। ਇੱਥੇ ਇੱਕ ਬੰਦਾ ਹੈਗਾ, ਉਹ ਵੀ ਇਹ ਕਹਿੰਦਾ ਮੈਨੂੰ ਕਈ ਵਾਰੀ ਨਾ ਦਿਖਾਈ ਦਿੰਦੇ ਹੈਗੇ ਆ ਵੀ ਸੰਤ ਪ੍ਰਕਾਸ਼ਾਨੰਦ ਹੋਰੀ ਉੱਥੋਂ ਉਡਾਰੀ ਭਰੀ ਉਹਨਾਂ ਨੇ, ਇੱਥੇ ਆਣ ਕੇ ਸਫੈਦਿਆਂ ਵਿੱਚ ਆਣ ਕੇ ਬਹਿ ਗਏ ਉਹ। ਤੇ ਮੈਂ ਕਹਿੰਦਾ ਪੂਰੀ ਰਾਤ ਫਿਰ ਜਾਗਦਾ ਰਿਹਾ, ਮੈਨੂੰ ਨੀਂਦ ਨਾ ਪਵੇ।
ਮਤਲਬ ਕਿ ਲੋਕਾਂ ਨੂੰ ਦਿਖਾਈ ਦੇ ਰਹੇ ਆ ਅੱਜ ਵੀ, ਉਹਨਾਂ ਦਾ ਪਹਿਰਾ ਆ, ਪਹਿਰਾ ਹੈਗਾ।
ਹਾਂਜੀ ਹਾਂਜੀ, ਅੱਜ ਵੀ ਦਿਖਾਈ ਦੇ ਰਹੇ ਆ। ਪਹਿਰਾ ਹੈਗਾ ਜੀ, ਉਹਨਾਂ ਨੇ ਆਪਣਾ ਪਹਿਰਾ ਪੂਰਾ ਰੱਖਿਆ ਹੈਗਾ ਇੱਥੇ ਵੀ ਐਰ ਗੈਰ ਬੰਦਾ ਨਾ ਰਹੇ ਕੋਈ, ਜਾਂ ਐਰ ਗੈਰ ਕੋਈ ਗੱਲਬਾਤ ਨਾ ਕਰੇ ਜਾਂ ਕੋਈ ਹਰਕਤ ਨਾ ਕਰੇ ਇੱਦਾਂ ਦੀ।
ਮਤਲਬ ਇਦਾਂ ਦਾ ਕੁਝ ਵੀ ਗਲਤ ਹੋਣ ਨਹੀਂ ਦਿੰਦੇ ਇੱਥੇ ਉਹ?
ਨਹੀਂ ਨਹੀਂ, ਇੱਥੇ ਗਲਤ ਨਹੀਂ, ਡੇਰੇ ਤੇ ਤਾਂ ਕੋਈ ਗਲਤ ਕੰਮ ਹੋਣ ਹੀ ਨਹੀਂ ਨਾ ਦੇਣਾ ਉਹਨਾਂ ਨੇ।
ਜਾਨਵਰ ਵਗੈਰਾ ਤਾਂ ਕਹਿੰਦੇ ਉਹਨਾਂ ਕੋਲ ਆਮ ਹੀ ਘੁੰਮਦੇ ਰਹਿੰਦੇ।
ਤੇ ਜਾਨਵਰ ਉਹਨਾਂ ਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਕਈ ਜਾਨਵਰਾਂ ਨੂੰ ਉਹਨਾਂ ਨੇ ਨਾਂ ਰੱਖੇ ਸੀਗੇ, ਉਹਨਾਂ ਨੂੰ ਵਾਜ ਮਾਰਨੀ ਤਾਂ ਉਹ ਕਹਿੰਦੇ ਪਹਾੜੀ ਪਰੋਂ ਛਲਾਂਗ ਲਾ ਕੇ ਉਡਾਰੀ ਭਰ ਕੇ ਥੱਲੇ ਆ ਜਾਣਾ ਉਹਨਾਂ ਨੇ, ਉਹਨਾਂ ਦੇ ਆਲੇ ਦੁਆਲੇ ਘੁੰਮਦੇ ਰਹਿਣਾ।
ਆਮ ਬੰਦੇ ਕੋਲ ਤਾਂ ਮਤਲਬ ਹੀ ਨਹੀਂ ਇਹ ਚੀਜ਼ਾਂ ਹੋ ਜਾਣ ਜੀ।
ਹਾਂਜੀ ਹਾਂਜੀ।
ਜਿੱਦਾਂ ਦੀਆਂ ਤੁਸੀਂ ਦੱਸਦੇ ਪਏ ਆ, ਇੱਥੋਂ ਪਤਾ ਲੱਗਦਾ ਜੀ ਕਿ ਬਹੁਤ ਜ਼ਿਆਦਾ ਪਰਮਾਤਮਾ ਦੇ ਨੇੜੇ ਸੀਗੇ ਉਹ।
ਦੇਖੋ, ਜਾਨਵਰ ਵੀ ਉਹਨਾਂ ਦੇ ਭੇਤੀ ਹੋ ਗਏ ਸੀਗੇ ਵੀ ਮੈਨੂੰ ਵਾਜ ਮਾਰੀ ਹੈ ਤੇ ਆਪਾਂ ਉਡਾਰੀ ਭਰ ਕੇ ਤੇ ਉੱਥੇ ਚੱਲੀਏ।
ਜਿੱਦਾਂ ਇਸ ਜੰਗਲ ਦੇ ਵਿੱਚ ਜੀ ਬਾਘ ਤੇਂਦੂਏ ਆ।
ਹਾਂਜੀ ਹਾਂਜੀ।
ਜੋ ਲੋਕ ਦੱਸਦੇ ਆ।
ਹਾਂਜੀ।
ਤੇ ਆਮ ਬੰਦਾ ਤਾਂ ਇੱਥੇ 1 ਘੰਟਾ ਨਹੀਂ ਰਹਿ ਸਕਦਾ ਰਾਤ ਨੂੰ।
ਆਮ ਬੰਦਾ ਕਿਆ, ਇੱਥੇ ਪਬਲਿਕ ਸਾਰੀ ਪਰੇਸ਼ਾਨ ਹੈ, ਉਹ ਕਹਿੰਦੇ ਇਕੱਲੇ ਬੰਦੇ ਦਾ ਟਾਈਮ ਹੀ ਹੈ ਨਹੀਂ ਇੱਥੇ ਕੱਢਣਾ।
ਇੰਨੇ ਜਾਨਵਰ ਹੋ ਗਏ ਜੀ?
ਹਾਂਜੀ ਹਾਂਜੀ, ਜਾਨਵਰ ਤਾਂ ਇੰਨੇ ਹੋ ਗਏ, ਤੰਦੂਏ, ਬਾਘ, ਐਰਾ ਵਗੈਰਾ। ਆਹ ਸਾਡੇ ਖੇਤਾਂ ਵਿੱਚ ਹੀ ਤੁਸੀਂ ਹਿਸਾਬ ਲਾ ਲਓ, ਦੋ ਤਿੰਨ ਵਾਰੀ ਖੇਤਾਂ 'ਚ ਆ ਗਿਆ, ਦੋ ਤਿੰਨ ਵਾਰੀ ਬਾਹਰ ਫਲਟੇ 'ਚ ਆ ਗਿਆ। ਤੇ ਉਹ ਤਾਂ ਘੁੰਮਦੇ ਰਹਿੰਦੇ ਆ, ਦਿਨ ਦਿਨ ਦਿਹਾੜੇ ਲੱਪੇ ਘੁੰਮਣ।
ਅਸੀਂ ਤੁਹਾਨੂੰ ਦੱਸ ਦਈਏ, ਅੰਕਲ ਉਹਨਾਂ ਦਾ ਘਰ ਜਿਹੜਾ ਆ, ਜਿੱਥੇ ਸੰਤਾਂ ਦੀਆਂ ਗੁਫਾ ਆ ਜੰਗਲ ਦੇ ਵਿੱਚ, ਬਿਲਕੁਲ ਪਹਾੜੀ ਦੇ ਥੱਲੇ ਇਹਨਾਂ ਦਾ ਘਰ ਆ। ਇਹ ਵੀ ਜੰਗਲ 'ਚ ਰਹਿੰਦੇ ਆ, ਬਹੁਤ ਦਲੇਰ ਆ। ਆਮ ਬੰਦੇ ਦਾ ਇੱਥੇ ਰਹਿਣਾ ਬਹੁਤ ਮੁਸ਼ਕਲ ਆ। ਤੇ ਬਹੁਤ ਵਧੀਆ ਲੱਗਾ ਜੀ। ਹੁਣ ਅਸੀਂ ਜਾ ਰਹੇ ਹਾਂ ਜੀ ਉੱਪਰ। ਸਾਨੂੰ ਦੋ ਮਿਲਣਗੀਆਂ ਦੇਖਣ ਨੂੰ ਜਾਂ ਇੱਕ ਮਿਲੂਗੀ?
ਨਹੀਂ, ਫਿਲਹਾਲ ਤਾਂ ਤੁਹਾਨੂੰ ਨਜ਼ਰ ਇੱਕੋ ਹੀ ਆਣੀ ਹੈ ਜੀ।
ਅੱਛਾ ਜੀ।
ਹਾਂ, ਦੂਈ ਜਿਹੜੀ ਹੈ ਮੇਰੇ ਖਿਆਲ ਉੱਪਰੋਂ ਢਾਹ ਡਿੱਗਣ ਕਰਕੇ ਪਤਾ ਨਹੀਂ ਬੰਦ ਹੋ ਗਈ ਹੈ ਜਾਂ ਕਿੱਦਾਂ। ਇੱਕ ਚੱਲਦੀ ਹੈ।
ਇੱਕ ਚੱਲਦੀ ਆ, ਕਾਫੀ ਵੱਡੀ ਆ ਜੀ।
ਹਾਂ, ਕਾਫੀ ਵੱਡੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚੰਗਾ ਜੀ, ਮਿਹਰਬਾਨੀ।
ਇੰਨੀ ਡਿਟੇਲ ਦੇ ਵਿੱਚ ਸਾਨੂੰ ਤੁਸੀਂ ਜਾਣਕਾਰੀ ਦਿੱਤੀ ਆ। ਚਲੋ ਠੀਕ ਹੈ ਜੀ।
ਠੀਕ ਹੈ ਜੀ।
ਹੁਣ ਅਸੀਂ ਸੰਤਾਂ ਦੀ ਕੁਟੀਆ ਤੋਂ ਪਹਾੜੀ ਦੇ ਉੱਪਰ ਤੱਕ ਪਹੁੰਚਣਾ ਆ, ਜਿੱਥੇ ਗੁਫਾ ਬਣੀ ਹੋਈ ਆ। ਕਾਫੀ ਸੰਘਣਾ ਜੰਗਲ ਆ, ਤੁਸੀਂ ਦੇਖ ਸਕਦੇ ਆ। ਬਰਸਾਤਾਂ ਕਰਕੇ ਝਾੜ ਝਿੰਡਿਆਂ ਨਾਲ ਭਰਿਆ ਪਿਆ ਜੰਗਲ। ਚਲੋ ਲੰਬੜ, ਇਧਰੋਂ ਨਿਕਲਣਾ ਹੁਣ?
ਇੱਧਰੋਂ ਹੀ।
ਚਲੋ ਵੀ ਹੋ ਅੱਗੇ। ਇਹ ਰਸਤਾ ਵੀ ਮੀਂਹ ਦੁਆਰਾ ਬਣਾਇਆ ਗਿਆ ਆ। ਜਦੋਂ ਪਹਾੜੀ ਦੇ ਉੱਪਰੋਂ ਪਾਣੀ ਥੱਲੇ ਆਉਂਦਾ ਤਾਂ ਇਹਦੇ ਰਾਹੀਂ ਥੱਲੇ ਜਾਂਦਾ ਆ। ਇਸੇ ਕਰਕੇ ਤੁਸੀਂ ਆਹ ਦੇਖ ਸਕਦੇ ਆ, ਪੱਥਰਾਂ ਦੇ ਉੱਪਰ ਕਾਈ ਜੰਮੀ ਹੋਈ ਆ, ਹਰਿਆਲੀ ਹਰਿਆਲੀ ਆ, ਜਿੱਥੇ ਕਾਫੀ ਫਿਸਲਣ ਦਾ ਡਰ ਹੁੰਦਾ ਆ। ਪੈਰ ਦੇਖ ਕੇ ਸਾਨੂੰ ਰੱਖਣਾ ਪੈਣਾ ਹਰ ਪੱਥਰ ਦੇ ਉੱਪਰ। ਸਿੱਧੀ ਤਿੱਖੀ ਉਚਾਈ ਆ। ਵਾਹ ਬਈ ਵਾਹ, ਮੋਰਾਂ ਦੇ ਜਿੱਧਰ ਦੇਖੋ ਪੰਖ ਹੀ ਪੰਖ।
ਚਾਰ ਮਿਲ ਗਏ ਆ। ਆ ਲਓ, ਇੱਕ ਹੋਰ ਮਿਲ ਗਿਆ ਅੱਗੇ। ਸਾਹਮਣੇ ਨਜ਼ਰ ਮਾਰੋ, ਪਹਾੜੀ ਦੇ ਉੱਪਰ ਲੈਂਡ ਸਲਾਈਡਿੰਗ ਹੋਈ ਆ। ਇਸ ਤਰ੍ਹਾਂ ਦੀਆਂ ਇੱਥੇ ਲੈਂਡ ਸਲਾਈਡਿੰਗ ਵਗੈਰਾ ਹੁੰਦੀਆਂ ਰਹਿੰਦੀਆਂ ਆ, ਕਿਉਂਕਿ ਪਹਾੜੀ ਜਿਹੜੀ ਆ ਸਾਰੀ ਮਿੱਟੀ ਦੀ ਆ ਇਹ। ਕਿਆ ਖੂਬਸੂਰਤ ਨਜ਼ਾਰਾ ਆ। ਜਿੱਦਾਂ ਮੈਂ ਗੱਲ ਕੀਤੀ ਸੀ, ਸਾਰੀ ਪਹਾੜੀ ਮਿੱਟੀ ਦੀ ਆ ਇਹ। ਲਓ ਜੀ, ਸਾਨੂੰ ਸੰਤਾਂ ਦੀ ਗੁਫਾ ਲੱਭ ਗਈ ਆ। ਤੁਸੀਂ ਦੇਖ ਸਕਦੇ ਆ ਕਿੰਨੀ ਉੱਚੀ ਪਹਾੜੀ ਆ ਜਿਹਦੇ ਥੱਲੇ ਇਹ ਗੁਫਾ ਕੱਢੀ ਹੋਈ ਆ। ਕਿੰਨੀ ਜ਼ਿਆਦਾ ਮਿਹਨਤ ਆਈ ਹੋਊਗੀ। ਵਾਕਿਆ ਹੀ ਜਦੋਂ ਅਸੀਂ ਸੰਤਾਂ ਫਕੀਰਾਂ ਦਾ ਇਤਿਹਾਸ ਸੁਣੀਦਾ ਆ ਤਾਂ ਦਿਲ ਨੂੰ ਇੰਨਾ ਸਕੂਨ ਮਿਲਦਾ ਆ ਕਿ ਕਿੱਦਾਂ ਇਸ ਜੰਗਲ ਦੇ ਵਿੱਚ ਰਹਿੰਦੇ ਹੋਣਗੇ। ਤੇ ਲੰਬੜ, ਹੁਣ ਇਹਨੂੰ ਸਾਈਡ ਤੇ ਕਰ।
ਚਲੋ ਜੀ।
ਇਹਨੂੰ ਉਧਰ ਕਰ ਦੇ ਸਾਈਡ ਤੇ, ਕਿਸੇ ਨੂੰ ਦਿੱਕਤ ਨਾ ਆਵੇ।
ਚਲੋ।
ਤੇ ਪਹਿਲਾਂ ਅਸੀਂ ਆਪਣੇ ਬੂਟ ਵਗੈਰਾ ਲਾਹ ਲਈਏ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਗੁਫਾ ਸੰਤਾਂ ਦਾ ਤਪ ਸਥਾਨ ਸੀਗਾ, ਬਹੁਤ ਪਵਿੱਤਰ ਜਗ੍ਹਾ ਆ। ਜਿੱਦਾਂ ਦੱਸਦੇ ਪਏ ਆ ਸਾਰੇ ਪਿੰਡ ਵਾਲੇ ਕਿ ਇੱਥੋਂ ਕੋਈ ਵੀ ਖਾਲੀ ਨਹੀਂ ਮੁੜਦਾ ਜਿਹੜਾ ਇੱਕ ਵਾਰ ਇੱਥੇ ਆ ਜਾਂਦਾ ਆ। ਤੇ ਹੁਣ ਤੁਹਾਨੂੰ ਅਸੀਂ ਅੰਦਰੋਂ ਦਰਸ਼ਨ ਕਰਾਉਂਦੇ ਆ ਗੁਫਾ ਦੇ। ਬਲਬ ਜਗਾ ਲੰਬੜ। ਲਓ ਜੀ, ਕਰ ਲਓ ਦਰਸ਼ਨ। ਉੱਪਰੋਂ ਸਾਰੀ ਤੁਹਾਨੂੰ ਰੇਤਾ ਦਿਖਾਈ ਦਊਗੀ। ਛੋਟੇ ਛੋਟੇ ਛੇਹ ਕੀਤੇ ਹੋਏ ਆ ਕੀੜੇ ਮਕੌੜਿਆਂ ਨੇ। ਆਹ ਸਾਰੀ ਮਿੱਟੀ ਦੀ ਲਪਾਈ ਆ, ਤੁਸੀਂ ਦੇਖ ਸਕਦੇ ਆ। ਤਿੰਨੋਂ ਹੀ ਪਾਸੇ ਹਾਰ ਆ, ਕਿਉਂਕਿ ਪਿੰਡ ਵਾਲੇ ਤੁਸੀਂ ਸੁਣ ਹੀ ਲਿਆ ਕਿ ਕਿੰਨਾ ਖਿਆਲ ਰੱਖਦੇ ਆ ਇਸ ਗੁਫਾ ਦਾ, ਜਿਹੜਾ ਵੀ ਉੱਪਰ ਜੰਗਲ ਵਿੱਚ ਆਉਂਦਾ ਆ। ਤੇ ਜਾਨਵਰ ਵਗੈਰਾ ਇੱਥੇ ਕਾਫੀ ਆ, ਪਤਾ ਲੱਗਦਾ ਦੇਖ ਕੇ। ਪੈਰ ਵਗੈਰਾ ਵੀ, ਜਾਨਵਰਾਂ ਦੇ ਪੰਜੇ ਵਗੈਰਾ ਛਪੇ ਹੋਏ ਆ ਇੱਥੇ ਜਗ੍ਹਾ ਜਗ੍ਹਾ। ਤੇ ਤੁਸੀਂ ਇੱਕ ਵਾਰ ਫੇਰ ਦੁਬਾਰਾ ਚੰਗੀ ਤਰ੍ਹਾਂ ਗੁਫਾ ਦੇਖ ਲਓ, ਕਿਉਂਕਿ ਇਦਾਂ ਦੀਆਂ ਧਾਰਮਿਕ ਤੇ ਤਪ ਸਥਾਨ ਜਿਹੜੇ ਆ ਬਹੁਤ ਘੱਟ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਦੇਖਣ ਨੂੰ ਮਿਲਦੇ ਆ, ਜੋ ਅਸੀਂ ਤੁਹਾਨੂੰ ਦਿਖਾ ਰਹੇ ਆ। ਇਸ ਤਰ੍ਹਾਂ ਦਾ ਬਾਹਰਲਾ ਦ੍ਰਿਸ਼ ਆ ਜਦੋਂ ਅਸੀਂ ਜੰਗਲ ਵੱਲੋਂ ਆਉਂਦੇ ਆ।
ਕੋਈ ਸੋਚ ਸਕਦਾ ਆ, ਇੰਨੀ ਉੱਚੀ ਪਹਾੜੀ, ਸੰਘਣੇ ਜੰਗਲ ਦੇ ਵਿੱਚ ਇਸ ਤਰ੍ਹਾਂ ਗੁਫਾ ਜਿਹੜੀ ਹੋ ਸਕਦੀ ਆ? ਕਿੰਨੀ ਮੁਸ਼ਕਲ ਨਾਲ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੰਤਾਂ ਨੇ ਇਹ ਗੁਫਾ ਕੱਢੀ ਸੀ। ਸੁਣਨ ਨੂੰ ਜੋ ਮਿਲਿਆ ਸਾਨੂੰ ਕਿ ਦੋ ਗੁਫਾ ਸੀਗੀਆਂ ਤੇ ਇੱਕ ਗੁਫਾ ਜਿਹੜੀ ਆ ਉਹ ਭਰ ਚੁੱਕੀ ਆ ਮਿੱਟੀ ਨਾਲ, ਲੈਂਡਸਲਾਈਡਿੰਗ ਹੋਈ ਸੀ ਤੇ ਉਹ ਸਾਰੀ ਜਿਹੜੀ ਆ ਖਤਮ ਹੋ ਗਈ ਆ ਤੇ ਇਹ ਗੁਫਾ ਬਚੀ ਆ ਸੰਤਾਂ ਦੀ। ਤੇ ਹੁਣ ਅਸੀਂ ਤੁਹਾਨੂੰ ਇੱਕ ਵਾਰ ਬਾਹਰੋਂ ਆਲੇ ਦੁਆਲੇ ਦਾ ਜੰਗਲ ਦਿਖਾ ਦਈਏ ਜਾ ਕੇ। ਆਹ ਸ਼ੇਰੂ ਸਾਡੇ ਨਾਲ ਹੀ ਆ, ਤੁਸੀਂ ਦੇਖ ਸਕਦੇ ਆ। ਜ਼ਿਆਦਾਤਰ ਜਿਹੜੇ ਜੰਗਲੀ ਏਰੀਏ ਦੇ ਕੁੱਤੇ ਹੁੰਦੇ, ਇਹ ਨਾਲ ਹੀ ਤੁਰ ਪੈਂਦੇ ਆ, ਕਾਫੀ ਵਫਾਦਾਰ ਵੀ ਹੁੰਦੇ ਆ ਇਹ। ਤੇ ਸਾਹਮਣੇ ਤੁਸੀਂ ਨਜ਼ਰ ਮਾਰ ਸਕਦੇ ਆ ਤੇ ਆਹ ਪਹਾੜੀ ਆ ਸਾਰੀ ਰੇਤਲੀ ਆ ਜਿਹੜੀ, ਇਹਦੇ ਥੱਲੇ ਹੀ ਸੰਤਾਂ ਦੀ ਇਹ ਗੁਫਾ ਬਣੀ ਹੋਈ ਆ। ਹੁਣ ਅਸੀਂ ਵੀਡੀਓ ਦੀ ਇੱਥੇ ਲੱਗੇ ਆਂ ਸਮਾਪਤੀ ਕਰਨ। ਤੁਸੀਂ ਦੇਖ ਹੀ ਲਿਆ ਕਿੰਨੇ ਸੰਘਣੇ ਜੰਗਲ ਦੇ ਵਿੱਚ ਇਹ ਗੁਫਾ ਆ ਸੰਤਾਂ ਦੀ। ਸਾਨੂੰ ਵੀ ਕਾਫੀ ਵਧੀਆ ਲੱਗਾ ਦਰਸ਼ਨ ਕਰਕੇ। ਤੇ ਹੁਣ ਅਸੀਂ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਹਰ ਵਾਰ ਦੀ ਤਰ੍ਹਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਹਾਂ, ਧੰਨਵਾਦ।